ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਮੁੱਖ ਮੰਤਰੀ ਪੰਜਾਬ ਬੀਮਾ ਯੋਜਨਾ ਤਹਿਤ ਹਰ ਪਰਿਵਾਰ ਨੂੰ 10 ਲੱਖ ਦਾ ਮੁਫਤ ਇਲਾਜ। ਅੱਜ ਬਰਨਾਲਾ ਵਿੱਚ 5 ਥਾਵਾਂ ਤੇ ਕੈਂਪ ਲੱਗੇ ਨੇ। ਸਿਵਲ ਹਸਪਤਾਲ ਬਰਨਾਲਾ, ਆਮ ਆਦਮੀ ਕਲੀਨਿਕ ਚਿੰਟੂ ਪਾਰਕ, ਨਗਰ ਕੌਂਸਲਰ ਬਰਨਾਲਾ, DC ਦਫ਼ਤਰ ਬਰਨਾਲਾ, ਨਗਰ ਸੁਧਾਰ ਟਰਸਟ ਬਰਨਾਲਾ। ਅੱਜ 5 ਥਾਵਾਂ ਤੇ ਕੈਂਪ ਲੱਗੇ ਨੇ। ਲੋਕਾਂ ਨੇ ਵੱਧ ਚੜ੍ਹ ਕੇ ਇਸ ਦਾ ਫਾਇਦਾ ਲਿਆ ਤੇ ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ DC Barnala ਨੇ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ।
ਅੱਜ ਜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਬਰਨਾਲਾ ਜ਼ਿਲ੍ਹੇ ਦੇ ਵਿੱਚ 5 ਥਾਵਾਂ 'ਤੇ ਸਾਡੀ ਰਜਿਸਟ੍ਰੇਸ਼ਨ ਸ਼ੁਰੂ ਹੋ ਗਏ ਨੇ ਤੇ ਆਪਣਾ DC office, civil hospital ਤੇ ਆਮ ਆਦਮੀ ਕਲੀਨਿਕ ਚਿੰਟੂ ਪਾਰਕ ਤੇ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਤੇ ਮਿਊਨਿਸਪਲ ਕੌਂਸਲ ਦਫ਼ਤਰ ਤੇ। ਇਹ ਮੈਂ ਸਾਰੇ ਜਿੰਨੇ ਵੀ ਬਰਨਾਲਾ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਹਰੇਕ ਪਰਿਵਾਰ ਦੇ ਇੱਕ ਇੱਕ ਆਈਡੀ ਪ੍ਰਸ਼ਾਸਨ ਲੈਵਲ ਤੇ, ਪ੍ਰਸ਼ਾਸਨ ਪੱਧਰ ਤੇ ਕਰਾਈ ਜਾ ਰਹੀ ਹੈ ਤੇ ਅੱਜ ਤੋਂ ਲੈ ਕੇ ਲਗਭਗ ਅਗਲੇ 3 ਹਫ਼ਤੇ ਤੱਕ ਪੂਰੇ ਬਰਨਾਲਾ ਹਲਕੇ ਦੇ ਵਿੱਚ ਇਹ ਕੈਂਪਸ ਲੱਗਣਗੇ ਤੇ ਅਸੀਂ ਜਿੰਨੇ ਵੀ ਸ਼ੈਡਿਊਲ ਨੇ, ਡੇ ਵਾਈਜ਼ ਅਸੀਂ ਮੁਨਾਦੀ ਵੀ ਕਰਾ ਰਹੇ ਤੇ DPRO office ਰਾਹੀਂ ਅਸੀਂ ਮੀਡੀਆ ਨੂੰ ਵੀ ਅਸੀਂ ਸ਼ੇਅਰ ਕਰਾਂਗੇ ਤਾਂ ਕਿ ਲੋਕਾਂ ਤੱਕ ਉਹ ਇਨਫੋਰਮੇਸ਼ਨ ਪਹੁੰਚਣ ਤੇ ਲੋਕ ਇੱਥੇ ਆ ਕੇ ਰਜਿਸਟ੍ਰੇਸ਼ਨ ਕਰਵਾਉਣ।
ਕਿੰਨੇ ਬੰਦਿਆਂ ਦੇ ਹੋ ਚੁੱਕੇ ਹੋਣੇ ਹੁਣ ਤੱਕ?
ਹੁਣ ਤੱਕ ਸਾਡੀ 9 ਵਜੇ ਸ਼ੁਰੂ ਹੋ ਗਈ ਸੀ। ਲਗਭਗ ਹਰੇਕ ਕੈਂਪ ਦੇ ਵਿੱਚ ਲਗਭਗ 50 ਬੰਦੇ ਦੀ ਹਾਲੇ ਤੱਕ ਰਜਿਸਟ੍ਰੇਸ਼ਨ ਹੋਏ ਨੇ ਤੇ ਹੁਣ ਵੀ ਰਜਿਸਟ੍ਰੇਸ਼ਨ ਚੱਲ ਰਹੇ ਨੇ। ਸ਼ਾਮ ਤੱਕ ਸਾਨੂੰ ਐਗਜ਼ੈਕਟਲੀ ਫਿਗਰ ਮਿਲ ਜਾਊਗਾ।
ਜਿਵੇਂ ਕਿ ਪੰਜਾਬ ਦੇ ਮਤਲਬ ਕਿ ਦੋ ਸ਼ਹਿਰਾਂ ਦੇ ਵਿੱਚ ਹੀ ਸ਼ੁਰੂ ਕੀਤੀ ਗਈ ਹੈ ਕਿ ਆਸਤਾ ਆਸਤਾ ਕੀਤੀ ਜਾਏ?
ਬਿਲਕੁਲ, ਇਹ ਪਾਇਲਟ ਬੇਸਿਸ ਤੇ ਤਰਨ ਤਾਰਨ ਤੇ ਬਰਨਾਲਾ ਦੇ ਵਿੱਚ ਸ਼ੁਰੂ ਹੋਏ ਨੇ ਤੇ ਮਤਲਬ ਲਗਾਤਾਰ ਉਹ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਉਹ ਕੰਟੀਨਿਊ ਹੋਊਗਾ ਕਿ ਸਾਰੇ ਪੰਜਾਬ ਸ਼ਹਿਰ ਨੂੰ ਇਹ ਕਵਰ ਕਰਨਗੇ।
ਸਰ, ਅੱਜ ਬਰਨਾਲਾ ਵਿੱਚ 5 ਥਾਵਾਂ ਤੇ ਕੈਂਪ ਲੱਗੇ, ਕੱਲ੍ਹ ਕਿੱਥੇ ਲੱਗਣੇ ਕੈਂਪ ਜੀ?
ਕੱਲ੍ਹ ਆਪਣੀ 10 ਥਾਵਾਂ ਤੇ ਲੱਗ ਰਹੇ ਨੇ ਜੀ। ਉਹ ਐਗਜ਼ੈਕਟਲੀ ਲੋਕੇਸ਼ਨ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲੈਣੇ ਕਿ 6 ਅਰਬਨ ਵਾਰਡਾਂ ਦੇ ਵਿੱਚ ਹੋ ਰਹੇ, 4 ਪਿੰਡਾਂ ਦੇ ਵਿੱਚ ਹੋ ਰਹੇ ਨੇ। ਸਾਡੇ ਧਨੌਲਾ, ਹੰਡਿਆਏ ਤੇ ਬਰਨਾਲਾ ਸ਼ਹਿਰ ਤੇ ਬਾਕੀ ਜਿੰਨੇ ਵੀ ਆਪਣੇ ਪਿੰਡ ਨੇ ਬਰਨਾਲਾ ਹਲਕੇ ਦੀ, ਉਹਦੇ ਵਿੱਚ ਸਾਰੇ ਕਵਰ ਹੋਣਗੇ।
ਇਹ ਮਤਲਬ ਕਿੰਨੇ ਟੋਟਲ ਮਤਲਬ ਜਗ੍ਹਾ ਤੇ ਜਿੱਥੇ ਲੱਗਣਾ?
ਟੋਟਲ ਆਪਣਾ ਲਗਭਗ 120 ਥਾਵਾਂ ਤੇ ਹੋਣੀ ਹੈ ਕੈਂਪਸ ਤੇ ਉਹ ਤੁਹਾਨੂੰ ਐਗਜ਼ੈਕਟਲੀ ਡਿਟੇਲਸ ਅਸੀਂ ਸ਼ੇਅਰ ਕਰਦੇ ਨੇ ਮੀਡੀਆ ਦੇ ਵਿੱਚ ਤਾਂ ਕਿ ਤੁਸੀਂ ਉਹ ਸ਼ੇਅਰ ਕਰ ਸਕੋ।
ਸਰ, ਜਿਹੜਾ ਇਹ ਕਾਰਡ ਹੈ ਜੀ, ਯਾਨੀ ਕਿ ਸਰਕਾਰੀ ਮੁਲਾਜ਼ਮ ਦਾ ਵੀ ਬਣੂਗਾ ਜਾਂ ਇਕੱਲਾ ਇਹ ਆਮ ਵਰਗ ਦਾ ਹੀ ਬਣੂਗਾ ਜੀ?
ਨਹੀਂ, ਸਾਰਿਆਂ ਦੀ ਜੀ ਐਲੀਜੀਬਿਲਟੀ, ਜਿੰਨੇ ਵੀ ਹਾਊਸ ਹੋਲਡ ਨੇ ਸਾਰਿਆਂ ਵਾਸਤੇ ਬਣ ਸਕਦੇ ਨੇ ਤੇ 10 ਲੱਖ ਦਾ ਹੈਲਥ ਇੰਸ਼ੋਰੈਂਸ ਸਕੀਮ ਹੈ ਤੇ ਸਾਰੇ ਬਣਾ ਸਕਦੇ ਨੇ। ਉਹਦੇ 'ਚ ਹਾਊਸ ਹੋਲਡ ਲੈਵਲ ਤੇ ਕਾਰਡ ਬਣਨੀ।
ਜਿਵੇਂ ਕਿ ਪ੍ਰੈਸ ਆ ਜਾਂਦੀ ਹੈ, ਪ੍ਰੈਸ ਦਾ ਇੱਕ ਐਕਸਟਰਾ ਬਣੂਗਾ ਜਾਂ ਇਸੇ ਵਿੱਚ ਹੀ ਮਤਲਬ ਕੁਛ?
ਨਹੀਂ, ਸਾਰੇ ਦੀ ਅਸੀਂ ਰਜਿਸਟ੍ਰੇਸ਼ਨ ਕਰ ਰਹੇ ਨੇ। ਜਦੋਂ ਰਜਿਸਟ੍ਰੇਸ਼ਨ ਹੋ ਜਾਊਗਾ, ਉਸ ਤੋਂ ਬਾਅਦ ਤੁਹਾਡੇ ਮੋਬਾਈਲ 'ਚ ਉਹ ਸਾਰਾ ਇਨਫੋਰਮੇਸ਼ਨ ਆਊਗਾ। ਉਸ ਤੋਂ ਬਾਅਦ ਫਿਰ ਪ੍ਰੋਸੈਸ ਜਦੋਂ ਸ਼ੁਰੂ ਹੋਣੀ, ਉਹ ਸਾਰਾ ਕੁਝ ਉਹਦੇ ਬਾਅਦ ਹੋਣਾ।
ਹਾਂਜੀ, ਮੇਰਾ ਨਾਮ ਡੋਲੀ ਹੈ, ਮੈਂ ਬਰਨਾਲਾ ਸ਼ਹਿਰ ਦੀ ਰਹਿਣ ਵਾਲੀ ਹਾਂ। ਅੱਜ ਮੈਂ ਆਪਣੇ ਪਰਿਵਾਰ ਨਾਲ ਇੱਥੇ ਆਪਣਾ 10 ਲੱਖ ਦਾ ਕਾਰਡ ਦੀ ਰਜਿਸਟ੍ਰੇਸ਼ਨ ਕਰਵਾਉਣ ਆਈ ਹਾਂ।
ਇਹ ਬਹੁਤ ਵੱਡਾ ਮਤਲਬ ਵਧੀਆ ਮਤਲਬ ਇਹਨਾਂ ਨੇ ਇੱਕ ਸਟੈਪ ਚੱਕਿਆ, ਜਿਹੜੀ ਪੰਜਾਬ ਦੀ ਸਰਕਾਰ ਹੈ ਆਪਣੀ ਭਗਵੰਤ ਮਾਨ ਜੀ ਦੀ, ਇਹਨੂੰ ਬਹੁਤ ਵਧੀਆ ਇਹਨਾਂ ਨੇ ਗਰੀਬਾਂ ਲਈ ਵੀ ਸੋਚਿਆ, ਠੀਕ ਹੈ ਨਾ। ਇਹਨਾਂ ਨੇ ਜਾਤ ਪਾਤ ਦਾ ਕੋਈ ਰੌਲਾ ਰੱਖਿਆ, ਕੋਈ ਛੋਟਾ ਹੈ, ਕੋਈ ਵੱਡਾ ਹੈ, ਸਭ ਮਤਲਬ ਜਿਹੜੇ ਵਰਗ ਦੇ ਲੋਕ ਨੇ ਉਹ ਆਪਣਾ ਮਤਲਬ ਫਾਇਦਾ ਮਤਲਬ ਲੈ ਸਕਦੇ ਨੇ ਸਿਹਤ ਦੇ ਲਈ। ਕਈ ਵਾਰ ਐਵੇਂ ਹੁੰਦਾ ਆਪਣੀ ਇਹ ਪ੍ਰਾਈਵੇਟ ਹਸਪੀਟਲ 'ਚ ਵੀ ਚੱਲੂਗਾ ਕਾਰਡ, ਹੁਣ ਆਪਣੇ ਮਤਲਬ ਪਹੁੰਚ ਤੋਂ ਬਾਹਰ ਹੋ ਜਾਂਦਾ, ਆਪਾਂ ਅਫੋਰਡ ਨਹੀਂ ਕਰ ਸਕਦੇ ਇੱਕ ਮਤਲਬ ਖਰਚਾ ਪਾਣੀ ਜਿਹੜਾ ਹਸਪੀਟਲ ਦਾ ਹੁੰਦਾ। ਸਰਕਾਰ ਨੇ ਇਹ ਮਤਲਬ ਸਕੀਮ ਲਿਆ ਕੇ ਬਹੁਤ ਮਤਲਬ ਇੱਕ ਮਤਲਬ ਭਲਾ ਹੀ ਕਰਤਾ ਲੋਕਾਂ ਦਾ। ਹੁਣ ਉਹ ਪ੍ਰਾਈਵੇਟ 'ਚ ਵੀ ਕਰਾ ਸਕਦੇ ਆ, ਸਰਕਾਰੀ ਵੀ, ਮਤਲਬ ਬੈਸਟ ਤੋਂ ਬੈਸਟ ਜਿਹੜਾ ਇਲਾਜ ਉਹ ਗਰੀਬ ਲੈ ਸਕਦਾ ਆਪਣੇ ਲਈ। ਪਹਿਲਾਂ 5 ਲੱਖ ਦਾ ਕਾਰਡ ਬਣਦਾ ਹੁੰਦਾ ਸੀ, ਹੁਣ ਸਰਕਾਰ ਨੇ 10 ਲੱਖ ਦਾ ਕਰਤਾ, ਠੀਕ ਹੈ, ਨਾਲ ਸਾਰੇ ਪਰਿਵਾਰ ਦਾ ਹੀ, ਕੋਈ ਐਵੇਂ ਨਹੀਂ ਵੀ ਛੋਟਾ ਹੈ, ਵੱਡਾ ਹੈ, ਮਤਲਬ ਬਹੁਤ ਵਧੀਆ ਇੱਕ ਸਟੈਪ ਹੈ। ਆਉਣ ਤੋਂ ਪਹਿਲਾਂ ਹੀ ਭਗਵੰਤ ਮਾਨ ਜੀ ਨੇ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਉਹ ਸਭ ਭਗਵੰਤ ਮਾਨ ਜੀ ਨੇ ਪੂਰੇ ਕੀਤੇ ਨੇ ਆਪਣੇ। ਪਹਿਲਾਂ ਇਹਨਾਂ ਨੇ ਕਿਹਾ 600 ਯੂਨਿਟਾਂ ਬਿਜਲੀ ਮਾਫ ਹੋਣੀ ਆ, ਉਹ ਵੀ ਇਹਨਾਂ ਨੇ ਬਹੁਤ ਮਤਲਬ ਬਿਜਲੀ ਦੀ ਇੱਕ ਸਹੂਲਤ ਦੇ ਦਿੱਤੀ 600 ਯੂਨਿਟਾਂ ਮਾਫ ਕਰਕੇ, ਠੀਕ ਹੈ। ਉਸ ਤੋਂ ਬਾਅਦ ਫਿਰ ਇਹ ਮੁਹੱਲਾ ਕਲੀਨਿਕ ਖੋਲ੍ਹਤੀ ਗਰੀਬਾਂ ਲਈ, ਕੋਈ ਪੈਸਾ ਨਹੀਂ, ਮਤਲਬ ਗਰੀਬ ਦਾ ਕੋਈ ਪੈਸਾ ਲੱਗਦਾ ਹੀ ਨਹੀਂ ਗਾ। ਹੁਣ ਇਹਨਾਂ ਨੇ 10 ਲੱਖ ਦਾ ਇੱਕ ਸ਼ੁਰੂ ਕਰ ਲਿਆ, ਇਹਦੇ ਵਿੱਚ ਵੀ ਗਰੀਬ ਮਤਲਬ ਕਿੰਨਾ ਹੈਲਪ ਹੋ ਗਈ ਹੈ ਗਰੀਬਾਂ ਦੀ। ਸਾਡੇ ਵਰਗੇ ਜਿਹੜੇ ਨਹੀਂ ਜਾ ਸਕਦੇ, ਨਹੀਂ ਅਫੋਰਡ ਕਰ ਸਕਦੇ ਸੀਗੇ ਵੱਡੇ ਹਸਪੀਟਲ 'ਚ, ਇੰਨਾ ਮਤਲਬ ਖਰਚਾ ਹੋ ਜਾਂਦਾ ਸੀ, ਹੁਣ 10 ਲੱਖ ਨਾਲ ਅਸੀਂ ਉਹ ਵੀ ਮਤਲਬ ਅਫੋਰਡ ਕਰ ਸਕਦੇ ਹਾਂ। ਸਾਡਾ ਇਲਾਜ ਹੈ, ਮਤਲਬ ਬੈਸਟ ਫੈਸਿਲਿਟੀ ਜਿਹੜੀ ਆ ਆਪਾਂ ਨੂੰ ਪ੍ਰੋਵਾਈਡ ਹੋਊਗੀ ਸਾਨੂੰ ਸਾਰਿਆਂ ਨੂੰ।
ਮੇਰਾ ਨਾਮ ਮਹਿਕ ਹੈ, ਅਸੀਂ ਪੱਤੀ ਰੋਡ ਦੇ ਰਹਿਣ ਵਾਲੇ ਹਾਂ। ਜਿਹੜੀ ਇਹ ਸਰਕਾਰ ਨੇ ਸਹੂਲਤ ਚਲਾਈ ਹੈ, ਬਹੁਤ ਵਧੀਆ ਚਲਾਈ ਹੈ। ਅੱਜ ਕੱਲ੍ਹ ਸਭ ਨੂੰ ਮਤਲਬ ਨੋਰਮਲ ਬਿਮਾਰ ਹੀ ਰਹਿੰਦੇ ਨੇ, ਉਹਨਾਂ ਦੀ ਬਹੁਤ ਵੱਡੀ ਮਦਦ ਹੋ ਚੁੱਕੀ ਹੈ। ਇਹ ਕਿਸੇ ਵੀ ਜਾਤੀ ਲਈ ਹੈਗੀ ਹੈ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਅਮੀਰ ਹੈ, ਗਰੀਬ ਹੈ, ਚਾਹੇ ਉਹਨਾਂ ਲਈ ਬਹੁਤ ਵਧੀਆ ਇੱਕ ਕਾਰਡ ਦੇ ਤਰੀਕੇ ਤੋਂ ਸਭ ਦੀ ਮਦਦ ਹੋ ਰਹੀ ਹੈ। ਇਹ ਬਹੁਤ ਵਧੀਆ ਤਰੀਕਾ ਹੈ। 600 ਯੂਨਿਟਾਂ ਵੀ ਮਾਫ ਹੋ ਰਹੀਆਂ ਨੇ। ਭਗਵੰਤ ਮਾਨ ਨੇ ਬਹੁਤ ਵਧੀਆ ਤਰੀਕਾ ਚਲਾਇਆ ਹੋਇਆ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਇਹ ਉਹਨਾਂ ਦੀ ਬਹੁਤ ਵੱਡੀ ਮਦਦ ਹੋ ਚੁੱਕੀ ਹੈ ਜਿਹੜੇ ਇਲਾਜ ਨਹੀਂ ਕਰਵਾ ਸਕਦੇ। ਇਹ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕਾਰਡ ਦੀ ਸਕੀਮ ਚਲਾਈ ਹੈ, ਤਾਂ ਉਹ ਵੀ ਬਹੁਤ ਵਧੀਆ ਤਰੀਕੇ ਤੋਂ ਦੇਖ ਸਕਦੇ ਹਾਂ। ਜਿਵੇਂ ਹੁਣ ਪ੍ਰਾਈਵੇਟ ਵੀ ਲੋਕ ਕਰਾ ਸਕਦੇ ਆ, ਸਰਕਾਰੀ ਨੂੰ ਛੱਡ ਕੇ ਪ੍ਰਾਈਵੇਟ ਵੀ ਲੋਕ ਇਲਾਜ ਕਰਾ ਸਕਦੇ ਨੇ।
ਤੋਂ ਪਹਿਲਾਂ ਅਸੀਂ ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਕਿਉਂਕਿ ਜੋ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ ਤਾਂ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਦੋ ਚੀਜ਼ਾਂ ਦੀ ਵੱਡੀ ਗੱਲ ਕੀਤੀ ਸੀ ਵੀ ਅਸੀਂ ਇੱਕ ਸਿੱਖਿਆ ਦੀ ਅਤੇ ਦੂਜੀ ਸਿਹਤ ਦੀ। ਸਿੱਖਿਆ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਵੱਡਾ ਬਦਲਾਅ ਹੋ ਰਿਹਾ, ਜਿਸ ਤਰ੍ਹਾਂ ਵੱਡੇ ਸਕੂਲ ਬਣਾਏ ਜਾ ਰਹੇ ਨੇ, ਉਸੇ ਤਰ੍ਹਾਂ ਹੁਣ ਜੇ ਆਪਾਂ ਸਿਹਤ ਦੀ ਗੱਲ ਕਰੀਏ, ਜੋ 10 ਲੱਖ ਦਾ ਇੱਕ ਇੱਥੇ ਬੀਮਾ ਕਾਰਡ ਬਣਨ ਜਾ ਰਿਹਾ, ਵੀ ਇਸ ਦੇ ਵਿੱਚ ਗਰੀਬਾਂ ਨੂੰ ਵੱਡੀ ਰਾਹਤ ਮਿਲੂਗੀ, ਕਿਉਂਕਿ ਜਿੰਨਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਗਰੀਬ ਜਨਤਾ ਦੀ, ਆਪਣੇ ਗਰੀਬ ਲੋਕਾਂ ਦੀ ਲੁੱਟ ਹੋ ਰਹੀ ਸੀ ਵੱਡੀ ਗਿਣਤੀ ਦੇ ਵਿੱਚ, ਉਸ ਦੇ ਵਿੱਚ ਇਹ ਵੱਡੀ ਰਾਹਤ ਵਾਲੀ ਗੱਲ ਆ। ਕਿਉਂਕਿ ਆਮ ਲੋਕ ਤੁਸੀਂ ਦੇਖਿਆ ਹੋਊਗਾ ਵੀ ਜਦੋਂ ਆਪਣੇ ਕੋਈ ਲੋਕ ਕਹਿ ਦਿੰਦੇ ਸੀ ਵੀ ਇਸ ਨੂੰ ਲੁਧਿਆਣੇ ਜਾਂ ਬਠਿੰਡੇ ਜਾਂ ਕਿਤੇ ਹੋਰ ਪਟਿਆਲੇ ਹੋਸਪਿਟਲ ਦੇ ਵਿੱਚ, ਚੰਡੀਗੜ੍ਹ ਦਿਖਾ ਲਓ, ਤਾਂ ਅੱਧ ਤੋਂ ਵੱਧ ਲੋਕ ਇਹੀ ਗੱਲ ਕਹਿ ਦਿੰਦੇ ਸੀ ਵੀ ਕਿਤੇ ਆਪਾਂ ਦੇਸੀ ਦਵਾਈ ਲੈ ਲੈਂਦੇ ਹਾਂ, ਕਿਉਂਕਿ ਉਹਨਾਂ ਦੀ ਜੇਬ ਨਹੀਂ ਭਾਰ ਝੱਲਦੀ ਸੀ ਖਰਚਾ। ਸੋ ਉਸ ਦੇ ਲਈ ਹੁਣ ਇਹ ਵੱਡੀ ਗੱਲ ਆ ਵੀ ਇੱਕ 10 ਲੱਖ ਦਾ ਬੀਮਾ ਆਮ ਦੇ ਜੋ ਇਲਾਜ ਤੋਂ ਵਾਂਝੇ ਰਹਿ ਜਾਂਦੇ ਸੀ, ਸੋ ਉਸ ਦੇ ਵਿੱਚ ਇਹ ਉਹਨਾਂ ਦਾ ਪੰਜਾਬ ਸਰਕਾਰ ਦਾ ਵੱਡਾ ਯੋਗਦਾਨ ਪਾਇਆ ਜਾਂਦਾ। ਉਹ ਜੋ ਇਹ ਕਾਰਡ ਆ ਵੀ ਜਿਸ ਤਰ੍ਹਾਂ ਪੂਰੇ ਆਪਾਂ ਬਰਨਾਲੇ ਦੀ ਗੱਲ ਕਰੀਏ, ਜੇ ਪੰਜਾਬ ਲੈਵਲ 'ਤੇ ਵੱਡੀ ਗੱਲ ਆ ਵੀ ਅੱਜ ਤਾਂ ਜਿਵੇਂ ਤਰਨ ਤਾਰਨ ਅਤੇ ਬਰਨਾਲੇ ਦੇ ਵਿੱਚ ਇੱਥੇ ਹੀ ਬਣਾਇਆ ਜਾ ਰਿਹਾ, ਹਜੇ ਪੂਰੇ ਪੰਜਾਬ ਦੇ ਨਾਲ ਨਾਲ, ਕਿਉਂਕਿ ਅੱਜ ਇੱਥੇ ਪੂਰੀ ਤਾਂ ਨਹੀਂ ਸਾਰਿਆਂ ਦੀ ਬਣਨਾ, ਇਸ ਤਰ੍ਹਾਂ ਇਹ ਹੌਲੀ ਹੌਲੀ ਜਿਸ ਤਰ੍ਹਾਂ ਚੱਲੂਗਾ ਵੀ ਸਰਕਾਰੀ ਦਫ਼ਤਰਾਂ 'ਚ ਵੀ ਲੱਗੂ। ਉਸ ਤੋਂ ਬਾਅਦ ਇਹ ਜਿਹੜੀ ਆਪਾਂ ਕਾਰਡ ਬਣਨਾ, ਇਹ ਪਿੰਡਾਂ ਦੇ ਵਿੱਚ ਜਾ ਕੇ ਜਾਂ ਜਿਹੜੇ ਵਾਰਡ ਨੇ ਮਤਲਬ ਸ਼ਹਿਰ ਦੇ, ਉਹਨਾਂ ਵਾਰਡਾਂ ਦੇ ਵਿੱਚ ਵੀ ਜਾ ਕੇ ਘਰ ਘਰ ਜਾ ਕੇ ਇਹ ਕਾਰਡ ਬਣਾਏ ਜਾਣਗੇ, ਕਿਉਂਕਿ ਇਹ ਪੰਜਾਬ ਸਰਕਾਰ ਨੂੰ ਇਸ ਚੀਜ਼ ਜੋ ਸੱਥਾਂ 'ਚੋਂ ਚੱਲਣ ਵਾਲੀ ਗੱਲ ਕਰਦੇ ਸੀ, ਉੱਥੋਂ ਚੱਲੀ ਵੀ ਸਰਕਾਰ ਆ, ਇਹਨਾਂ ਨੂੰ ਪਤਾ ਵੀ ਕੀ ਇਹਦੀ ਨਬਜ਼ ਆ। ਨਹੀਂ ਅੱਗੇ ਤਾਂ ਤੁਸੀਂ ਸਰਕਾਰੀ ਉੱਥੇ ਲਿਖ ਦਿੰਦੇ ਦੋ ਜਗ੍ਹਾ ਵੀ ਇੱਥੇ ਕਾਰਡ ਬਣਦੇ ਨੇ ਜਾਂ ਕਿਸੇ ਪ੍ਰਾਈਵੇਟ ਕੈਫਿਆਂ ਦੇ ਉੱਤੇ, ਉੱਥੇ ਲੋਕਾਂ ਦੀ ਹੋਰ ਲੁੱਟ ਖਸੁੱਟ ਹੋਈ ਜਾਂਦੀ ਸੀ, ਨਾ ਤਾਂ ਉਹ ਕਾਰਡ ਬਣਦੇ ਸੀ ਨਾ ਹੋਰ। ਜਿਹੜੇ ਪਹਿਲਾਂ ਵੀ ਕਾਰਡ ਬਣੇ ਪਏ ਨੇ 5 ਲੱਖ ਵਾਲੇ, ਉਹਦੇ ਵਿੱਚ ਲੋਕਾਂ ਦੇ ਵਿੱਚ ਇਹ ਕਾਰਡ ਦੇ ਵਿੱਚ ਵੀ ਜੇ 5 ਲੱਖ ਦਾ ਤੁਸੀਂ ਕਾਰਡ ਲੈਣਾ ਤਾਂ ਉਹਦੇ ਵਿੱਚ ਤੁਹਾਡਾ ਇੱਕ ਨੀਲਾ ਕਾਰਡ ਹੋਣਾ ਜ਼ਰੂਰੀ ਆ। ਅਤੇ ਗਰੀਬ ਜਨਤਾ ਸੀਗੀ ਜੋ ਕਾਰਡ ਕਿਸੇ ਕਾਰਨਾਂ ਕਰਕੇ ਸੈਂਟਰ ਦੀ ਸਕੀਮ ਸੀ ਜੋ ਕਣਕ ਵਾਲੇ ਕਾਰਡ ਕੱਟੇ ਜਾਂਦੇ ਸੀ, ਪਰ ਲੋਕ ਸਾਡੇ ਕੋਲ ਆ ਕੇ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਸਾਨੂੰ ਕਣਕ ਦੀ ਲੋੜ ਨਹੀਂ, ਵੀ ਸਾਡਾ ਇਲਾਜ ਹੋ ਜੂ, ਸਾਡਾ ਕਾਰਡ ਸਿਰਫ ਇਸ ਕਰਕੇ ਬਣਾ ਦਿਓ ਵੀ ਸਾਡਾ ਉਹ ਜਿਹੜਾ ਹੈਲਥ ਵਾਲਾ ਕਾਰਡ ਆ ਉਹ ਬਣ ਜੇ। ਸੋ ਪਹਿਲੀ ਵਾਰ ਇਹ ਪੰਜਾਬ ਸਰਕਾਰ ਹੋਇਆ ਵੀ ਜਿਨ੍ਹਾਂ ਨੇ ਇਹ ਸਾਰੀਆਂ ਸ਼ਰਤਾਂ ਹਟਾ ਕੇ ਸਿਰਫ ਇਕੱਲਾ ਇੱਕ ਆਧਾਰ ਕਾਰਡ ਅਤੇ ਵੋਟਰ ਆਧਾਰ ਕਾਰਡ ਅਤੇ ਇੱਕ ਵੋਟਰ ਕਾਰਡ, ਇਹਨਾਂ ਦੋ ਕਾਗਜ਼ਾਂ ਦੇ ਨਾਲ, ਦੋ ਦੇ ਨਾਲ ਜਿਹੜਾ ਇੱਕ ਤੁਹਾਡਾ ਹੈਲਥ ਕਾਰਡ ਬਣ ਜੂਗਾ। ਸੋ ਇਹ ਵੱਡੀ ਰਾਹਤ ਵਾਲੀ ਗੱਲ ਹੈ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।